ਸਾਧੂ ਕੋਲ ਨੌਜਵਾਨ ਰਹਿੰਦਾ ਸੀ, ਕਹਿਣ ਲੱਗਾ, ਬਾਬਾ ਜੀ ਮੈਂ ਬਾਜ਼ਾਰ ਚੱਲਾਂ, ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੈ ਤੇ ਮੈਨੂੰ ਦੱਸ ਦਿਓ। ਉਹ ਸਾਧੂ ਕਹਿੰਦੇ, ਇਹ ਭਗਤਾ ਇੱਕ ਕੰਮ ਕਰ, ਇੱਕ ਖਾਲੀ ਕਾਗਜ਼ ਤੇ ਕਲਮ ਲੈ ਕੇ ਆ। ਕਹਿ ਦੋ ਵਾਹਿਗੁਰੂ। ਕਹਿੰਦਾ, ਬਾਬਾ ਜੀ ਮੈਨੂੰ ਤੇ ਇੰਨਾ ਦੁਨੀਆ ਦੇ ਸਾਰਾ ਕੁਝ ਯਾਦ ਹੈ, ਮੈਨੂੰ ਕਾਪੀ ਪੈਨ ਕਾਗਜ਼ ਦੀ ਕੀ ਲੋੜ ਹੈ, ਮੈਨੂੰ ਐਵੇਂ ਦੱਸ ਦਿਓ। ਉਹ ਸਾਧੂ ਕਹਿਣ ਲੱਗੇ, ਕਹਿੰਦੇ ਮੈਨੂੰ ਐਵੇਂ ਦੱਸ ਦੋ। ਉਹ ਕਹਿੰਦੇ, ਨਹੀਂ ਭਲਿਆ, ਕਾਗਜ਼ ਤੇ ਪੈਨ ਲੈ ਕੇ ਆ। ਜਦੋਂ ਉਹ ਨੌਜਵਾਨ ਕਾਗਜ਼ ਤੇ ਪੈਨ ਲੈ ਕੇ ਆਇਆ, ਉਹ ਸਾਧੂ ਕਹਿੰਦੇ, ਪਹਿਲੀ ਲਾਈਨ ਲਿਖ, ਘਟੇ-ਘਟੇ। ਕਹਿੰਦਾ, ਹਾਂਜੀ ਮਹਾਰਾਜ ਲਿਖ ਲਈ। ਮਹਾਰਾਜ ਕਹਿੰਦੇ, ਦੂਜੀ ਲਾਈਨ ਲਿਖ, ਵਧੇ-ਵਧੇ। ਕਹਿੰਦਾ, ਮਹਾਰਾਜ ਲਿਖ ਲਈ। ਕਹਿੰਦਾ, ਤੀਜੀ ਲਾਈਨ ਵੀ ਲਿਖੋ, ਨਾ ਘਟੇ ਤੇ ਨਾ ਵਧੇ। ਕਹਿ ਦੋ ਵਾਹਿਗੁਰੂ। ਸਾਰੇ ਬੋਲੋ ਹਾਂ ਵਾਹਿਗੁਰੂ। ਸਾਧੂ ਕਹਿੰਦੇ, ਲਿਖ ਲੀਆਂ, ਪਹਿਲੀ ਚੀਜ਼ ਘਟੇ-ਘਟੇ, ਦੂਜੀ ਚੀਜ਼ ਵਧੇ-ਵਧੇ, ਤੀਜੀ ਚੀਜ਼ ਘਟੇ ਨਾ ਵਧੇ। ਸੁਣਿਓ ਪਿਆਰਿਓ, ਚਲਾ ਗਿਆ ਬਾਜ਼ਾਰ, ਸੋਚਦਾ, ਕਦੀ ਕੱਪੜੇ ਦੀ ਦੁਕਾਨ ਤੇ ਪੁੱਛਦਾ, ਕਦੀ ਕਿੱਧਰ ਪੁੱਛਦਾ, ਬੜਾ ਪਰੇਸ਼ਾਨ ਹੋ ਗਿਆ। ਕਹਿੰਦਾ, ਕਿਸੇ ਪੰਸਾਰੀ ਦੀ ਦੁਕਾਨ ਤੇ ਜਾਵਾਂ, ਕੀ ਪਤਾ ਇਹ ਚੀਜ਼ ਪੰਸਾਰੀ ਦੀ ਦੁਕਾਨ ਦੀ ਨਾ ਹੋਵੇ। ਕਹਿ ਦੋ ਵਾਹਿਗੁਰੂ। ਚੜ੍ਹ ਗਿਆ ਪੰਸਾਰੀ ਦੀ ਦੁਕਾਨ ਤੇ, ਪੰਸਾਰੀ ਵਾਲੇ ਨੂੰ ਕਹਿੰਦਾ, ਜੀ ਆਹ 3 ਚੀਜ਼ਾਂ ਦੇ ਦਿਓ। ਜਦੋਂ ਉਹਨੇ ਪੜ੍ਹੀਆਂ ਇਹ 3 ਚੀਜ਼ਾਂ, ਬਈ ਘਟੇ-ਘਟੇ, ਵਧੇ-ਵਧੇ, ਨਾ ਘਟੇ ਨਾ ਵਧੇ। ਕਹਿ ਦੋ ਵਾਹਿਗੁਰੂ। ਉਹ ਕਹਿੰਦਾ, ਇੱਥੇ ਕਾਗਜ਼ ਰੱਖ ਤੇ ਤਿੱਤਰ ਹੋ ਜਾ। ਕਹਿੰਦਾ, ਇਹ ਚੀਜ਼ਾਂ ਥੋੜਾ ਇੱਥੋਂ ਮਿਲਦੀਆਂ, ਕਹਿੰਦਾ ਇਹ ਚੀਜ਼ਾਂ ਇੱਥੋਂ ਨਹੀਂ ਮਿਲਣਗੀਆਂ। ਉਹ ਤੁਰ ਪਿਆ, ਬੜਾ ਪਰੇਸ਼ਾਨ ਹੋਇਆ। ਜਦੋਂ ਬੰਦਾ ਪਿਆਰਿਓ ਆਪਣੇ ਆਪ ਨਾਲ ਇਰੀਟੇਟ ਹੋ ਜਾਵੇ ਨਾ, ਉਹਨੂੰ ਗੁੱਸਾ ਚੜ੍ਹਦਾ, ਯਾਰ ਮੈਂ ਆਪਣੇ ਹੀ ਚਪੇੜਾਂ ਮਾਰਾਂ। ਹਾਂਜੀ, ਦੁਨੀਆ ਸਾਰੀ ਪਰੇਸ਼ਾਨ ਹੈ ਨਾ। ਬਾਲੀ ਰੋਵੇ ਨਾਹੀ ਪਧਾਰ, ਨਾਨਕ ਦੁਖੀਆ ਸਭ ਸੰਸਾਰ। ਉਹ ਇਰੀਟੇਟ ਹੋ ਗਿਆ। ਉਹ ਕਹਿੰਦਾ, ਛੱਡ ਯਾਰ, ਆਪਾਂ ਕੀ ਲੈਣਾ। ਉਹ ਜਦੋਂ ਤੁਰਿਆ ਜਾ ਰਿਹਾ ਜੰਗਲ ਵਿੱਚ, ਉਹ ਇੱਕ ਦਰਵੇਸ਼ ਬੈਠਾ। ਕਹਿ ਦੋ ਵਾਹਿਗੁਰੂ। ਉਹ ਕਹਿੰਦਾ, ਯਾਰ ਚਿਹਰਾ ਚਮਕ ਰਿਹਾ, ਲਾਲੀ ਹੈ ਚਿਹਰੇ ਤੇ, ਇਸ ਮੈਂ ਦਰਵੇਸ਼ ਨੂੰ ਪੁੱਛਾਂ, ਮੈਨੂੰ ਇਸ ਗੱਲ ਦਾ ਜਵਾਬ ਮਿਲ ਸਕਦਾ। ਕਹਿ ਦੋ ਵਾਹਿਗੁਰੂ।
ਵਾਹਿਗੁਰੂ।
ਉਹ ਦਰਵੇਸ਼ ਨੂੰ ਪਰਚੀ ਫੜਾਉਂਦਾ, ਕਹਿੰਦਾ, ਦਰਵੇਸ਼ ਜੀ ਆ ਪਰਚੀ ਪੜੋ। ਜਦੋਂ ਦਰਵੇਸ਼ ਨੇ ਪਰਚੀ ਪੜ੍ਹੀ ਤੇ ਉਹ ਦਰਵੇਸ਼ ਕਹਿੰਦੇ, ਇਹ 3 ਚੀਜ਼ਾਂ ਜਿਹਨੇ ਲਿਖੀਆਂ ਨਾ, ਕਹਿੰਦੇ ਉਹ ਬੜਾ ਮਹਾਨ ਸਾਧੂ ਹੈ। ਕਹਿ ਦੋ ਵਾਹਿਗੁਰੂ।
ਕਹਿੰਦਾ ਤੁਹਾਨੂੰ ਕਿਵੇਂ ਪਤਾ, ਮੈਨੂੰ ਸਮਝਾਓ, ਦੱਸੋ ਇਹ 3 ਚੀਜ਼ਾਂ ਦਾ ਮਤਲਬ ਕੀ ਹੈ? ਮੈਂ ਤੇ ਪਾਗਲ ਹੋ ਗਿਆ ਲੱਭ ਲੱਭ ਕੇ, 3 ਘੰਟੇ ਬਾਜ਼ਾਰ ਵਿੱਚ ਮੱਥਾ ਮਾਰ ਆਇਆ, ਮੈਨੂੰ ਨਹੀਂ ਲੱਭੀਆਂ। ਉਹ ਦਰਵੇਸ਼ ਕਹਿੰਦਾ ਬਹਿ ਇੱਥੇ, ਤੈਨੂੰ ਦੱਸਾਂ 3 ਚੀਜ਼ਾਂ ਦਾ ਮਤਲਬ ਕੀ ਹੈ। ਕਹਿੰਦਾ ਘਟੇ-ਘਟੇ ਦਾ ਮਤਲਬ ਹੈ ਓਦ ਘਟੈ ਦਿਨਸਰੇ ਨਾਰੇ ਮਰ ਗੁਰ ਮਿਲ ਕਾਜ ਸਵਾਰੇ। ਕਹਿੰਦੇ ਤੇਰੀ ਉਮਰ ਘਟਦੀ ਜਾ ਰਹੀ ਹੈ, ਕਹਿ ਦੋ ਵਾਹਿਗੁਰੂ। ਜਨਮ ਦਿਨ ਹੈ ਪੁੱਤ ਦਾ, ਧੀ ਦਾ, ਮਾਂ ਨੂੰ ਚਾਅ ਹੈ ਪੁੱਤ ਮੇਰਾ ਵੱਡਾ ਹੋ ਗਿਆ। ਨਹੀਂ, ਓਦ ਘਟੈ ਦਿਨਸਰੇ ਨਾਰੇ ਮਨ ਗੁਰ ਮਿਲ ਕਾਜ ਸਵਾਰੇ। ਪਹਿਲੀ ਪੰਕਤੀ ਦਾ ਜਵਾਬ ਮਿਲ ਗਿਆ ਉਹਨੂੰ। ਕਹਿੰਦਾ ਦੂਜੀ ਪੰਕਤੀ ਦਾ ਮਤਲਬ ਕੀ ਹੈ? ਵਧੇ-ਵਧੇ। ਕਹਿੰਦਾ ਜਿਵੇਂ ਜਿਵੇਂ ਬੰਦਾ ਵੱਡਾ ਹੁੰਦਾ, ਜਿਵੇਂ ਜਿਵੇਂ ਕਹਿੰਦਾ ਉਹਦੀ ਮਨ ਦੀ ਤ੍ਰਿਸ਼ਨਾ ਵੀ ਵਧੀ ਜਾਂਦੀ ਹੈ, ਮੈਂ ਆਹ ਲੈ ਲਾਂ, ਮੈਂ ਉਹ ਲੈ ਲਾਂ। ਕਹਿੰਦਾ ਕੋਈ ਬੰਦਾ ਰਜਦਾ ਨਹੀਂ, ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਏ। ਕਹਿੰਦਾ ਕੋਈ ਨਹੀਂ ਰਜਦਾ। ਕਹਿੰਦਾ ਮਨ ਦੀ ਤ੍ਰਿਸ਼ਨਾ ਵਧੀ ਜਾਂਦੀ ਹੈ, ਧਨ ਵੀ ਹੈ, ਦੌਲਤ ਵੀ ਹੈ, ਪਰ ਮਨ ਕਹਿੰਦਾ ਯਾਰ ਇਹ ਵੀ ਲੈ ਲਾਂ, ਉਹ ਵੀ ਲੈ ਲਾਂ। ਉਹ ਦਰਵੇਸ਼ ਕਹਿੰਦਾ ਤੀਜੀ ਗੱਲ ਦਾ ਮਤਲਬ ਇਹ ਹੈ ਨਾ ਘਟੇ ਨਾ ਵਧੇ, ਇਹਦਾ ਮਤਲਬ ਹੈ ਜੋ ਰੱਬ ਨੇ ਤੈਨੂੰ ਸਵਾਸ ਦੇਤੇ ਉਹ ਨਾ ਵਧਣੇ ਨੇ ਨਾ ਘਟਣੇ ਨੇ, ਕਹਿੰਦੇ ਓਨੇ ਹੀ ਤੈਨੂੰ ਭੋਗਣੇ ਪੈਣੇ ਨੇ। ਕਹਿ ਦੋ ਵਾਹਿਗੁਰੂ। ਕਹਿੰਦਾ ਇਹ ਤਿੰਨ
ਸਤਿ ਸ੍ਰੀ ਅਕਾਲ।
ਕਹਿੰਦਾ ਇਹ 3 ਚੀਜ਼ਾਂ ਜਿਹੜੇ ਤੈਨੂੰ ਸਾਧੂ ਨੇ ਲੇਖੇ ਦਿੱਤੀਆਂ ਨਾ, ਕਹਿੰਦਾ ਉਹ ਇੱਕ ਮਹਾਨ ਸਾਧੂ ਹੈ। ਤੁਰ ਪਿਆ, ਜਾ ਕੇ ਮੱਥਾ ਟੇਕਿਆ ਉਸ ਸਾਧੂ ਨੂੰ। ਕਹਿੰਦਾ ਬਾਬਾ ਜੀ ਮੈਂ ਤੁਹਾਡੇ ਕੋਲੇ ਰਹਿ ਕੇ ਸਾਰੀ ਉਮਰ ਖਾਲੀ ਰਿਹਾ, ਮੈਨੂੰ ਪਤਾ ਨਹੀਂ ਲੱਗਾ, ਪਰ ਅੱਜ ਮੇਰੀ ਉਮਰ ਬੀਤ ਗਈ ਏ, ਚਲੋ ਤੁਸੀਂ ਮੇਰੇ ਤੇ ਕਿਰਪਾ ਕੀਤੀ, ਮੈਨੂੰ ਸਮਝ ਆਈ। ਇਹ ਸਤਿਗੁਰੂ ਜੀ ਮੇਰੇ ਤੇ ਕਿਰਪਾ ਕਰੋ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ।
ਪੱਥਰ
ਪਿਆਰਿਓ, ਇਹ ਜਿਹੜਾ ਸਰੀਰ ਹੈ ਨਾ, ਇੱਕ ਕਿਸ਼ਤੀ ਦੀ ਨਿਆਈ ਹੈ। ਭਗਤ ਕਬੀਰ ਜੀ ਕਹਿੰਦੇ, ਕਬੀਰ ਗਰਵ ਨਾ ਕੀਜੀਏ, ਰੰਕ ਨਾ ਹਸੀਏ ਕੋਏ, ਅਜੇ ਸੁਨਾਓ ਸਮੁੰਦ ਮੈਂ ਕਿਆ ਜਾਣੋ ਕਿਆ ਹੋਏ। ਇਹ ਕੋਈ ਪਤਾ ਨਹੀਂ ਪਿਆਰਿਓ ਇਸ ਮਿੱਟੀ ਦੀ ਦੇਹੀ ਦਾ ਕਿੱਥੇ। ਬਾਬਾ ਨੰਦ ਸਿੰਘ ਮਹਾਰਾਜ ਜੀ ਹਮੇਸ਼ਾ ਇਹ ਅਰਦਾਸ ਕਰਿਆ ਕਰਦੇ ਸਨ, ਕਹਿੰਦੇ ਇਹ ਮਿੱਟੀ ਦੇ ਘੜੇ ਦਾ ਕੋਈ ਪਤਾ ਨਹੀਂ ਕਦੋਂ ਵੀ ਤੇੜ ਆ ਸਕਦੀ ਏ। ਕਹਿੰਦੇ ਇਹਦੇ ਅੰਦਰ ਪੰਜ ਚੋਰ ਬੈਠੇ ਨੇ, ਕਹਿ ਦੋ ਵਾਹਿਗੁਰੂ। ਕਹਿੰਦੇ ਪੰਜ ਚੋਰ ਬੈਠੇ ਨੇ, ਜਦੋਂ ਉਹ ਬਾਲਾ ਮਾਰਦੇ ਨੇ ਫਿਰ ਉਹ ਵੇਖਦੇ ਨਹੀਂ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਕਰਦੇ ਕੀ ਨੇ? ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ ਕੋਇ ਨਾ ਸੁਣੇ ਪੁਕਾਰਾ। ਕਹਿੰਦੇ ਫਿਰ ਇਹ ਸਭ ਕੁਝ ਲੁੱਟ ਕੇ ਲੈ ਜਾਂਦੇ ਨੇ। ਕਹਿ ਦੋ ਵਾਹਿਗੁਰੂ। ਇਹ ਲਿਹਾਜ਼ ਨਹੀਂ ਕਰਦੇ। ਬਸ ਆਪਾਂ ਵੀ ਉਸ ਬਾਪੂ ਦੀ ਯਾਦ ਵਿੱਚ ਬੈਠੇ ਆ। ਪਿਆਰਿਓ, ਉਹਨਾਂ ਨੇ ਜਦੋਂ ਦਾਤਾਂ ਵੰਡੀਆਂ ਨਾ, ਫਿਰ ਵੇਖਿਆ ਨਹੀਂ। ਕਹਿ ਦੋ ਵਾਹਿਗੁਰੂ। ਆ ਭਾਈ ਨਰਵਾ।